ਅੱਜ ਇਹ ਸਾਡੇ ਘਰ ਅੱਗ ਲੱਗੀ ਹੈ। ਮੈਂ ਇਹ ਗੱਲ ਕਹਿਣਾ ਕਿ ਆਉਣ ਵਾਲੇ ਟਾਈਮ 'ਚ ਇਹ ਅੱਗ ਪੰਜਾਬ ਦੇ ਹਰ ਇੱਕ ਘਰ 'ਚ ਲੱਗੂਗੀ। ਜਿਹੜਾ ਵੀ ਬੰਦਾ ਬੋਲੂ ਉਹਨੂੰ ਦੱਬਿਆ ਕੁਚਲਿਆ ਵੀ ਜਾਊਗਾ, ਜੋ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਊਗਾ ਤਾਂ ਉਹਨੂੰ ਮਾਰ ਕੇ ਵੀ ਖਪਾਇਆ ਜਾਊਗਾ। ਇਹ ਪਹਿਲਾਂ ਵੀ ਹੋਇਆ ਪੰਜਾਬ ਨਾਲ, ਇਹ ਹੁਣ ਅੱਗੇ ਵੀ ਹੋਊਗਾ। ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਉੱਠ ਕੇ ਜਿਹੜਾ ਇਹ ਜ਼ਬਰ ਜੁਰਮ ਹੋ ਰਿਹਾ, ਇਹਦੇ ਖਿਲਾਫ ਲੜਨ ਦੀ ਹਿੰਮਤ ਕਰ ਲਓ, ਨਹੀਂ ਤਾਂ ਇਹ ਬਹੁਤ ਭਾਰੀ ਪੈਣਾ ਪੰਜਾਬ ਤੇ, ਬਹੁਤ ਭਾਰੀ ਪੈਣਾ ਨਜਾਇਜ਼। ਇਹ ਘਰ ਘਰ ਦੇ ਵਿੱਚ ਅੱਗ ਵੜ ਜਾਣੀ ਹੈ, ਹਰ ਇੱਕ ਨਾਲ ਆਈ ਹੋਣਾ।
ਕੋਈ ਇਕੱਠ ਦੀ ਕਾਲ ਵੀ ਦੇਣ ਜਾ ਰਹੇ ਹੋ?
ਇਕੱਠ ਦੀ ਕਾਲ ਦਿੱਤੀ ਹੋਈ ਹੈ ਜੀ ਬਾਈ ਜੀ, ਪਹਿਲੀ ਉਨੱਤੀ ਤਰੀਕ ਦੀ ਇਕੱਠ ਦੀ ਕਾਲ ਦਿੱਤੀ ਹੋਈ ਆ। ਇਕੱਠ ਦੀ ਵੀ ਕਾਲ, ਜੋ ਵੀ ਜਥੇਬੰਦੀਆਂ ਤੋਂ ਉਹਦਾ ਪ੍ਰੋਗਰਾਮ ਲਿਖਣਗੇ, ਜੋ ਵੀ ਕਰਨਾ ਪਊ ਬਾਈ, ਜੋ ਵੀ ਸੜਕਾਂ ਜਾਮ ਕਰਨੀਆਂ, ਕੁਛ ਵੀ ਕਰਨਾ ਪੈਣਾ ਗਾ, ਜਿੰਨੇ ਕੁ ਜੋਗੇ ਹੈਗੇ ਆ ਬਾਈ, ਜੇ ਜਿਉਂਦੇ ਰਹੇ ਤਾਂ ਕਰਾਂਗੇ ਜ਼ਰੂਰ।
ਜੇ ਪਟਿਆਲਾ police ਦੀ ਹਿਰਾਸਤ ਤੋਂ ਬਾਅਦ ਕੀ ਇਕੱਠ ਦੀ ਜਗ੍ਹਾ ਵੀ ਚੇਂਜ ਹੋ ਸਕਦੀ ਹੈ ਕਿ ਪਟਿਆਲਾ ਨਾ?
ਬੜਿਆ ਇਕੱਠ ਦੀ ਜਗ੍ਹਾ ਇੱਕ ਵਾਰ ਤਾਂ ਪਿੰਡ ਦੀ ਰੱਖੀ ਹੈ, ਪਿੰਡ ਦੀ ਹੀ ਰਹੂਗੀ। ਉਸ ਤੋਂ ਬਾਅਦ ਜਥੇਬੰਦੀਆਂ ਦਾ ਜੋ ਵੀ ਪ੍ਰੋਗਰਾਮ ਹੋਊਗਾ ਉਹ ਕਰਾਂਗੇ। ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਹੁਣ ਉੱਠ ਖੜੋ। ਜੇ ਸਾਡਾ ਕੋਈ ਪਰਸਨਲ ਮੈਟਰ ਹੈ, ਸਾਡੀ ਕੋਈ ਪਰਸਨਲ ਲੜਾਈ ਹੈ, ਸਾਡੇ ਨਾਲ ਨਾ ਖੜੋ, ਪਰ ਇਹ ਪੰਜਾਬ ਦੀ ਲੜਾਈ ਹੈ। ਤੁਹਾਡੇ ਚਾਰੇ ਪਾਸੇ ਛਿੱਤਰ ਵੀ ਪੈਣਗੇ, ਤੁਹਾਡੇ ਛਿੱਤਰ ਪੈਣੇ ਤਾਂ ਪੈਣੇ, ਘਰੇ ਆ ਕੇ ਛਿੱਤਰ ਪੈਣਗੇ। ਇਹ ਗੱਲ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਲੱਗਦਾ?
ਮੈਂ ਬ੍ਰਦਰ ਹਾਂ ਜੀ ਉਹਨਾਂ ਦਾ ਜੀ।
ਅੱਛਾ ਅ, ਅਮਨ ਜੀ, ਕੀ ਮਾਮਲਾ ਜਿਹੜਾ ਤਾਜ਼ਾ ਆਇਆ, ਤੁਸੀਂ ਪਟਿਆਲੇ ਪਹੁੰਚੇ ਹੋ, ਕੀ ਅੱਗੇ ਦੀ ਕੀ ਪਤਾ ਲੱਗਿਆ ਤੁਹਾਨੂੰ?
ਅੱਗੇ ਪਟਿਆਲਾ ਜੀ ਮੈਂ ਪਹੁੰਚਿਆ, ਮੈਨੂੰ ਇੱਥੋਂ ਦੀ ਕੋਈ ਖਾਸ ਇਨਫੋਰਮੇਸ਼ਨ ਨਹੀਂ ਹੈਗੀ। ਸਾਡੇ ਪਿੰਡ ਦੀ ਪੰਚਾਇਤ ਤੇ ਮੋਹਤਵਰ ਬੰਦੇ ਪਹਿਲਾਂ ਪਟਿਆਲਾ ਸਦਰ 'ਚ ਗਏ ਸੀ, ਸਦਰ 'ਚੋਂ ਕਹਿੰਦੇ ਸੀ ਆਈ ਲੈ ਗਏ, ਸੀ ਆਈ ਗਏ ਉਹ ਕਹਿੰਦੇ ਸਦਰ ਲੈ ਗਏ, ਸਦਰ ਫੇਰ ਆਏ ਉਹ ਕਹਿੰਦੇ ਜੀ ਭੁੰਨਰਹੇੜੀ ਲੈ ਗਏ। ਐਂ ਚੱਕਰਾਂ 'ਚ ਪਾਈ ਬੈਠੇ ਆ ਜੀ। ਤੇ ਕੁਛ ਭੁੰਨਰਹੇੜੀ ਚੌਂਕੀ ਗਏ, ਉਹ ਕਹਿੰਦੇ ਜੀ ਸੀ ਆਈ ਲੈ ਗਏ ਜੀ। ਐਂ ਚੱਲੀ ਜਾਂਦਾ ਜੀ ਸਾਰਾ ਸਿਸਟਮ।
ਕੀ ਲੱਗਦਾ ਇੱਕ ਮਹੀਨੇ ਬਾਅਦ ਅ, ਇੱਕ ਮਾਮਲਾ ਜਿਹੜਾ ਦਰਜ ਹੋਇਆ, ਕੀ ਲੱਗਦਾ ਤੁਹਾਨੂੰ?
ਮਾਮਲਾ ਤਾਂ ਜੀ ਹੁਣ ਤੁਸੀਂ ਵੀ ਸਿਆਣੇ ਹੋ, ਦੇਖਣ ਵਾਲੇ ਸਰੋਤੇ ਵੀ ਸਿਆਣੇ ਨੇ ਕਿ ਇੱਕ ਬੰਦੇ ਤੇ ਐਫ ਆਈ ਆਰ ਹੋਈ ਹੋਵੇ, ਪਾਪੂਲਰ ਬੰਦਾ ਹੋਵੇ, ਪਾਪੂਲਰ ਬੰਦਾ ਹੋਵੇ, ਐਫ ਆਈ ਆਰ ਹੋਈ ਹੋਵੇ, ਸਰਕਾਰ ਦੇ ਖਿਲਾਫ ਬੋਲਦਾ ਹੋਵੇ, ਕਿ ਇੰਨੇ ਟਾਈਮ ਮਾਮਲਾ ਟਿਕ ਜੂ?
ਹੂੰ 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 ਹੂੰ
ਇੱਕ ਮਹੀਨੇ ਪਹਿਲਾਂ ਦੀ ਦਰਖਾਸਤ, ਐਫ ਆਈ ਆਰ ਸੌਰੀ ਆ ਵੀਹ ਤਰੀਕ ਦੀ ਕੱਟੀ ਹੋਈ ਹੈ, ਦਰਖਾਸਤ ਇੱਕ ਮਹੀਨੇ ਪਹਿਲਾਂ ਦੀ ਹੈ।
ਹੂੰ
ਜਿਹੜੇ ਬੰਦੇ ਨੇ ਕਿਸੇ ਨੇ ਪਤਾ ਨਹੀਂ ਦੀਪ ਕਿੱਥੋਂ ਦਾ, ਦੀਪ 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 ਬਾਬਾ ਦੀਪ ਸਿੰਘ ਨਗਰ ਦਾ ਜੀ, ਹਾਂ, ਉਹ ਬੰਦੇ ਦਾ ਨਾਮ ਮੇਰੇ ਮੇਰੇ ਨਾਮ ਵੀ ਨਹੀਂ ਦਿਮਾਗ 'ਚ ਹੈਗਾ ਜੀ। ਮੈਂ ਐਫ ਆਈ ਆਰ ਪੜ੍ਹੀ ਪਰ ਮੈਂ ਭੁੱਲ ਗਿਆ।
ਹਾਂ।
ਤੇ ਉਹ ਬੰਦੇ ਨੇ ਪਰਚਾ ਕਰਵਾਇਆ ਜਿਹਨੂੰ ਮੈਂ ਅਸੀਂ ਕਦੇ ਨਾ ਦੇਖਿਆ, ਨਾ ਕਦੇ ਮਿਲੇ, ਨਾ ਕੁਛ ਲੈਣਾ ਦੇਣਾ ਸਾਡਾ ਉਹਦੇ ਨਾਲ ਬੰਦੇ ਨਾਲ।
ਬਾਈ, ਕਿਵੇਂ ਦੇਖਦੇ ਹੋਗੇ ਬ- ਬਦਲੇ ਦੀ ਜਿਵੇਂ police ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਕਿ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿ ਕਿਵੇਂ ਦੇਖਦੇ ਹੋ ਸਾਰੇ ਕਾਸੇ ਨੂੰ ਪਰਿਵਾਰ ਹੋਣ ਦੇ ਨਾਤੇ?
ਇਹ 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 ਲੱਗ ਰਿਹਾ ਜੀ ਕਿ ਜਿਹੜਾ ਲੁਧਿਆਣੇ ਪਰਚਾ ਕਰਿਆ ਸੀ ਉੱਥੇ ਕੋਈ ਕਸਰ ਰਹਿ ਗਈ, ਜਿਹੜਾ ਲੁਧਿਆਣੇ ਇਹਨਾਂ ਨੇ ਜੋ ਵੀ ਬਾਈ ਨਾਲ, ਠੀਕ ਹੈ, ਟੌਰਚਰ ਵੀ ਕਰਿਆ, ਜੋ ਵੀ ਕਰਿਆ, ਉੱਥੇ ਕੋਈ ਕਸਰ ਰਹਿ ਗਈ? ਕਹਿੰਦੇ ਜੀ bhana sidhu ਦਾ ਸਾਨੂੰ ਉਹ ਗੱਲ ਰੜਕ ਰਹੀ ਹੈ ਜਿਹੜੀ ਉਹ ਗੱਡੀ 'ਚ ਬਹਿੰਦਾ ਬਹਿੰਦਾ ਮੀਡੀਆ ਸਾਹਮਣੇ ਕਰ ਗਿਆ ਕਿ ਦਬਣ ਦਬਾਉਣ ਜੇਲ੍ਹਾਂ ਥਾਣਿਆਂ ਤੋਂ ਮੈਂ ਨਹੀਂ ਡਰਦਾ। ਕਹਿੰਦੇ ਉਹ ਉਹ ਗੱਲ ਰੜਕ ਰਹੀ ਹੈ। ਕਹਿੰਦੇ ਹੁਣ ਅਸੀਂ ਇਹਨੂੰ ਇਹ ਦੱਸਾਂਗੇ ਕਿ ਜੇਲ੍ਹਾਂ ਥਾਣੇ ਹੁੰਦੇ ਕੀ ਨੇ।
ਬਾਈ, ਕਿੰਨੇ ਦਿਨ ਦਾ ਰਿਮਾਂਡ ਲੱਗਿਆ ਪਤਾ ਕੁਛ? ਕਿੰਨੇ ਦਿਨ ਦਾ ਰਿਮਾਂਡ?
ਕੁਛ ਲੱਗਿਆ ਪਤਾ ਵੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਰਿਮਾਂਡ ਉਨੱਤੀ ਤਰੀਕ ਤੱਕ ਹੈ ਜੀ। ਸਰਕਾਰ ਨੂੰ ਇਹ ਗਿਰੀਆਂ ਹਰਕਤਾਂ ਦੇ ਉੱਤਰ ਰਹੀ ਹੈ ਸਰਕਾਰ। ਬਾਕੀ ਸਾਡਾ
ਤੁਹਾਨੂੰ ਵੀ ਤੁਹਾਨੂੰ ਵੀ ਕੁਛ ਪਰੇਸ਼ਾਨ ਕੀਤਾ ਜਾ ਰਿਹਾ ਸਰਕਾਰ ਦੇ ਵੱਲੋਂ, ਕੋਈ police ਦੇ ਵੱਲੋਂ ਕੋਈ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੋਵੇ?
ਮੇਰੇ ਹਿਸਾਬ ਨਾਲ ਦੇਖੋ ਜੀ, ਜਿਹੜੀ ਇਹ ਪਹਿਲਾਂ ਵਾਲੀ ਐਫ ਆਈ ਆਰ ਸੀ ਉਹਦੇ ਵਿੱਚ ਤਾਂ ਐਸਾ ਕੋਈ ਲੈਣਾ ਦੇਣਾ ਨਹੀਂ। ਮੈਨੂੰ ਜਿਹੜੇ ਤੱਕ ਆ ਐਫ ਆਈ ਆਰ ਜਿੱਥੇ ਤੱਕ ਮੈਂ ਪੜ੍ਹੀ ਹੈ ਕਿ ਇਹ 'ਚ ਚਾਰ ਬੰਦੇ ਇਹਨਾਂ ਨੇ ਅਣਪਛਾਤੇ ਵੀ ਪਾਏ ਨੇ, ਇਹ 'ਚ ਕੁਛ ਵੀ ਹੋ ਸਕਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਹੋ? I hope ਕਿ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਤੇ ਨਵੀਂ ਅਪਡੇਟ ਇਹ ਹੈ ਕਿ bhana sidhu ਜੀ ਨੇ ਅੱਜ ਆਉਣਾ ਸੀਗਾ ਬਾਹਰ ਜ਼ਮਾਨਤ 'ਤੇ, ਜੋ ਕਿ ਉਹ ਬਾਹਰ ਨਹੀਂ ਆ ਸਕੇ। ਇਸ ਕਰਕੇ ਨਹੀਂ ਆ ਸਕੇ ਕਿਉਂਕਿ ਉਹ 'ਤੇ ਇੱਕ ਹੋਰ ਪਰਚਾ ਪੈ ਗਿਆ। ਪਰਚਾ ਵੀ ਇੱਦਾਂ ਦਾ ਪਿਆ ਆ, ਸਨੈਚਿੰਗ ਦਾ ਪਰਚਾ ਪਾਇਆ ਜੀ ਇੱਕ ਬੰਦੇ ਨੇ ਉਹਦੇ ਉੱਤੇ। ਇਹ ਸਰਾਸਰ ਦੇਖੋ ਜੀ ਫੁੱਦੂ ਚੀਜ਼ਾਂ ਆ, ਸਨੈਚਿੰਗ ਦਾ ਪਰਚਾ ਪਾ ਦਿੰਦੇ, ਕਦੀ ਕਦੀ ਦਸ ਹਜ਼ਾਰ ਦਾ ਪਰਚਾ ਪਾ ਦਿੰਦੇ ਆ, ਫੁੱਦੂ ਫੁੱਦੂ ਚੀਜ਼ਾਂ 'ਚ ਪਰਚੇ ਪਾਈ ਜਾਂਦੇ। ਜਿਹੜਾ ਬੰਦਾ ਸੋਸ਼ਲ ਮੀਡੀਆ ਤੋਂ ਇੰਨੀ ਕਮਾਈ ਕਰਦਾ, ਉਹਦਾ ਸਨੈਪਚੈਟ ਮੋਨੋਟਾਈਜ਼ ਆ, ਉਹਦਾ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਉਹਦਾ ਮੋਨੋਟਾਈਜ਼ ਆ, ਉਹਦੇ ਇੰਨੇ ਫੋਲੋਅਰ ਆ, ਠੀਕ ਆ। ਉਹਨੂੰ ਯਾਰ ਇੰਸ ਇੰਸਟਾਗ੍ਰਾਮ ਤੋਂ ਇੰਨਾ, ਯੂਟਿਊਬ ਤੋਂ ਇੰਨਾ, ਸੋਸ਼ਲ ਮੀਡੀਆ ਤੋਂ ਇੰਨਾ ਪੈਸਾ ਆਉਂਦਿਆ ਆ, ਤਾਂ ਯਾਰ ਉਹਨੂੰ ਕੀ ਲੋੜ ਆ, ਹੈਂ? ਸਨੈਚਿੰਗ ਦਾ ਵੀ ਪਰਚਾ ਇਹ ਹੈ ਕਿ ਬੰਦਾ ਕਹਿੰਦਾ ਕਹਿੰਦਾ ਮੇਰੀ ਇਹਨੇ ਚੈਨ ਖੋਹੀ ਸੀਗੀ। ਦਰ ਫਿਟੇ ਮੂੰਹ ਤੁਹਾਡੇ। ਮੇਨ ਚੀਜ਼ ਉਹੀ ਹੈ ਕਿ ਹਾਂ ਵੀ ਉਹਨੂੰ ਬਾਹਰ ਨਹੀਂ ਆਉਣ ਦੇਣਾ। ਕੋਈ ਨਾ ਕੋਈ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਕਿ ਹਾਂ ਵੀ ਇਹ ਬਾਹਰ ਨਾ ਆਵੇ। ਕੋਈ ਨਾ ਕੋਈ ਜਿਹੜੀ ਕਸਰ ਕਹਿੰਦੇ ਰਹਿ ਜਾਂਦੀ ਨਾ, ਕਹਿੰਦੇ ਹੁਣ ਸੋਚਦੇ ਹੋਣੇ ਲੁਧਿਆਣੇ ਦੇ ਵਿੱਚ ਥੋੜ੍ਹੀ ਜਿਹੀ ਕਸਰ ਰਹਿ ਗਈ, ਹੁਣ ਕਸਰ ਅਸੀਂ ਉੱਧਰ ਪਟਿਆਲੇ ਜਾ ਕੇ jail ਦੇ ਵਿੱਚ ਪੂਰੀ ਕਰੀਏ। ਅਤੇ ਬਿਨਾਂ ਮਤਲਬ ਤੋਂ ਆਮ ਬੰਦੇ ਨਾਲ ਇੰਨਾ ਧੱਕਾ ਹੋਣ ਦਿਆ ਤਾਂ ਲੇਖਾ ਜੋਖਾ ਤਾਂ ਯਾਰ ਇੱਥੇ ਭਰਨਾ ਪੈਣਾ ਸਾਰਾ ਕੁਛ, ਠੀਕ ਆ। ਇਹ ਸਰਕਾਰਾਂ ਸਰਕੂਰਾਂ ਜ਼ਿਆਦਾ ਦੇਰ ਨਹੀਂ ਰਹਿੰਦੀਆਂ ਹੁੰਦੀਆਂ ਅਤੇ ਬਹੁਤ ਗਲਤ ਗੱਲ ਆ ਜੇ ਤੁਸੀਂ ਕਿਸੇ ਨਾਲ ਇੱਦਾਂ ਕਰਦੇ ਆ, ਬਿਨਾਂ ਮਤਲਬ ਤੋਂ ਤੁਸੀਂ ਧੱਕਾ ਕਰਨ ਦੇ ਕੋਈ ਵੀ ਆ ਕੇ ਖੜ੍ਹਾ ਹੋ ਜਾਂਦਾ। ਹੁਣ ਉਹਦਾ ਭਰਾ ਮੂਹਰੇ ਆਇਆ bhana sidhu ਦਾ, ਉਹ ਕਹਿੰਦਾ ਕਿ ਅਸੀਂ ਜਿਹਨੂੰ ਕਦੀ ਦੇਖਿਆ ਤੱਕ ਨਹੀਂ, ਨਾ ਅਸੀਂ ਕੁਛ ਸਾਲੇ ਨੂੰ ਜਾਣਦੇ ਹਾਂ, ਉਹਨੇ ਸਾਡੇ ਨਾਲ ਪਰਚਾ ਪਾਇਆ, ਉਹ ਵੀ ਪਤਾ ਨਹੀਂ ਪਾਇਆ ਵੀ ਸਾਲੇ ਨੇ ਸਨੈਚਿੰਗ ਦਾ ਪਰਚਾ। ਕਹਿੰਦਾ ਸਾਨੂੰ ਤਾਂ ਕਹਿੰਦਾ ਯੂਟਿਊਬ ਤੋਂ ਕਹਿੰਦਾ ਇੰਨਾ ਪੈਸਾ ਆਉਂਦੇ ਆ, ਕਹਿੰਦਾ ਸਾਨੂੰ ਕੀ ਲੋੜ ਆ, ਅਸੀਂ ਤਾਂ ਲੋਕਾਂ ਦੇ ਲੱਖਾਂ ਰੁਪਏ ਕਰੋੜਾਂ ਰੁਪਏ ਦਵਾ ਤੇ। ਕਹਿੰਦਾ ਕਹਿੰਦਾ ਅਸੀਂ ਸਨੈਚਿੰਗ ਦਾ ਕਹਿੰਦਾ ਕੇਸ ਦੇ ਵਿੱਚ ਫਸਣਾ, ਦੱਸੋ। ਕਹਿੰਦੇ ਕਹਿੰਦੇ ਹੁਣ ਫਿਰ ਅਸੀਂ ਫਿਰ ਕਹਿੰਦੇ ਜੇ ਨਾ ਹੋਇਆ ਨਾ ਸੈੱਟ ਕੰਮ, ਜੇ ਇਹਨਾਂ ਨੇ ਨਾ ਸਾਡੀ ਸੁਣੀ, ਜੇ ਉਹਨੂੰ ਨਾ ਛੱਡਿਆ, ਤਾਂ ਕਹਿੰਦੇ ਅਸੀਂ ਲਾਉਣੇ ਧਰਨੇ। ਤਾਂ ਫਿਰ ਧਰਨੇ ਲੱਗੂਗੇ, ਹੋਊਗਾ ਕੌਣ ਔਖਾ? ਆਮ ਜਨਤਾ ਨੇ ਔਖਾ ਹੋਣਾ। ਗੱਲ ਉੱਥੇ ਹੀ ਆ ਗਈ ਫਿਰ। ਬੜਾ ਸੋਹਣਾ ਉਹਨੇ ਆ ਜਾਣਾ ਸੀਗਾ ਅੱਜ ਤਿੰਨ ਵਜੇ ਬਾਹਰ, ਅਤੇ ਉਹਦੇ ਪਰਚੇ ਵੀ ਉਹ ਵਾਲੇ ਪਾਏ ਆ ਜਿਹਦੇ ਵਿੱਚ ਤਿੰਨ ਤਿੰਨ ਮਹੀਨੇ ਦੀ ਬੇਲ ਹੀ ਨਹੀਂ ਹੈਗੀ। ਉਹ ਤਿੰਨ ਮਹੀਨੇ ਉਹਨੂੰ ਅੰਦਰ ਹੀ ਬੰਦ ਰੱਖਣਾ। ਕਰਦੇ ਨਾ ਉਹੀ ਕੰਮ। ਇਹ ਸਰਕਾਰ ਆ, ਸਰਕਾਰ ਬਚ ਕੇ ਰਹੋ ਬਾਈ, ਬਹੁਤ ਔਖਾ ਸਿਸਟਮ। ਆਪਣਾ ਪੰਜਾਬ ਬਹੁਤ ਧੱਕਾ ਕਰਦਾ, ਬਹੁਤ ਜ਼ਿਆਦਾ ਧੱਕਾ ਕਰਦਾ। ਸਰਕਾਰ ਜਿਹੜੀ ਹੈਗੀ ਨਾ, ਇੰਨੀ ਗੰਦੀ ਸਰਕਾਰ ਆ, ਕੋਈ ਸਹੂਲਤਾਂ ਨਹੀਂ। ਲੋਕੀ ਐਵੇਂ ਨਹੀਂ ਬਾਹਰ ਨੂੰ ਭੱਜਦੇ, ਪੰਜਾਬ ਛੱਡ ਕੇ ਐਵੇਂ ਨਹੀਂ ਜਾਂਦੇ। ਆਦਰ ਜਦੋਂ ਕਿਸੇ ਦੀ ਗਰੀਬ ਦੀ ਸੁਣਵਾਈ ਨਹੀਂ ਨਾ ਹੁੰਦੀ, ਜਦੋਂ ਧੱਕਾ ਕਰਦੇ ਆ, ਫਿਰ ਬੰਦਾ ਕਹਿੰਦਾ ਕਿ ਨਹੀਂ ਯਾਰ, ਇੱਥੇ ਫਾਇਦਾ ਨਹੀਂ ਕੋਈ ਹੈਗਾ, ਬਾਹਰ ਹੀ ਠੀਕ ਆ। ਚਲੋ, ਮੈਂ ਤਾਂ ਕਹਿੰਦਾ ਕਿ ਜਲਦੀ ਤੋਂ ਜਲਦੀ ਬਾਹਰ ਆਵੇ ਭਰਾ। ਬਾਕੀ ਚਲੋ, ਆਪਾਂ ਇੱਥੇ ਵੀਡੀਓ ਨੂੰ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਅਪਡੇਟ ਸਹੀ ਲੱਗੀ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ, ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।